ਇਹ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਣੇ ਆ ਜੀ ਸ਼ਿਮਲੇ ਦੇ ਰਿੱਜ ਮੈਦਾਨ ਮਾਲ ਰੋਡ ਦੀਆਂ, ਜਿੱਥੇ ਅੱਜ ਇਸ ਟਾਈਮ ਘੁੰਮਣ ਆਏ ਸੀ। ਸੋਚਿਆ ਚਲੋ ਆਹ ਦੇਖੋ ਸਾਡੇ ਬੰਦੇ ਨੇ ਜਿਹੜੇ ਤੁਰੇ ਫਿਰ ਰਹੇ ਨੇ। ਇਹ ਦੇਖੋ ਇਹ ਆ ਰਹੇ ਨੇ। ਇਹ ਸਾਡੇ ਮਿੱਤਰ ਸਾਡੇ ਨਾਲ ਗਏ ਹੋਏ ਸੀ। ਇਹ ਤੁਹਾਨੂੰ ਵਿੱਕੀ ਜੀ ਨੇ ਜਾਣਕਾਰੀ ਦੇਣਗੇ ਰਿੱਜ ਮੈਦਾਨ ਬਾਰੇ। ਹਾਂ ਵਿੱਕੀ ਜੀ,
ਹਾਂਜੀ, ਜੋ ਇਹ ਸ਼ਿਮਲੇ ਹੀ ਆ, ਸ਼ਿਮਲੇ ਜੋ ਰਿੱਜ ਹੈ ਜੀ, ਇਹ ਸ਼ਿਮਲੇ ਦਾ ਹਾਰਟ ਹੈ ਜੀ, ਸਾਰਾ ਟੌਪ ਹੈ ਜੀ, ਟੌਪ।
ਹਾਰਟ ਆ ਸ਼ਿਮਲੇ
ਇੱਥੇ ਦੇਖੋ ਇੰਦਰਾ ਗਾਂਧੀ ਜੀ ਵੀ ਆਈ ਸੀ, ਜਵਾਹਰ ਲਾਲ ਨਹਿਰੂ, ਬੜਾ ਹੀ ਇਹਦੇ ਨਾਲ ਹੀ ਨਾਲ ਹੀ ਇਸ ਦੇ ਇੱਧਰ ਮਾਲ ਰੋਡ ਵੀ ਹੈ ਜੀ, ਥੱਲੇ ਲਵਰੈਂਸ ਰੋਡ ਹੈ ਤੇ ਸਾਹਮਣੇ ਤੁਸੀਂ ਰਿੱਜ ਤੋਂ ਅੱਗੇ ਚਰਚ ਤੋਂ ਜਾਓਗੇ ਨਾ ਅੱਗੇ, ਉੱਥੇ ਆਪਣਾ ਲੱਕੜ ਬਾਜ਼ਾਰ ਵੀ ਹੈ ਜੀ।
ਲਾਲਾ ਲਾਜਪਤ ਰਾਏ ਦਾ।
ਸਾਡੇ ਨਾਲ ਜੋ ਆਪਣਾ ਗੁਰਮੀਤ ਜੀ ਵੀ ਪਹੁੰਚੇ ਨੇ, ਬਲਦੇਵ ਸਿੰਘ ਜੀ ਡਿਸਟ੍ਰਿਕਟ ਮਾਨਸਾ ਤੋਂ। ਇੱਥੇ ਅੱਜ ਮੌਸਮ ਬੜਾ ਸੁਹਾਵਣਾ ਜੀ।
ਜਿਸ ਤਰ੍ਹਾਂ ਲੋਕਾਂ ਦੇ ਮਨ ਦੇ ਵਿੱਚ ਕਨਸੈਪਟ ਬਣਾਇਆ ਹੋਇਆ ਵੀ ਸ਼ਿਮਲੇ ਕੀ ਹੈ, ਸ਼ਿਮਲੇ ਕੀ ਹੈ, ਬਹੁਤ ਸੋਹਣਾ ਜਿਹੜਾ ਇੱਥੋਂ ਦਾ ਵਾਤਾਵਰਨ, ਲੋਕੇਸ਼ਨ ਹੈ ਨਾ, ਬਹੁਤ ਸੋਹਣੀ ਹੈ ਹੁਣ ਦੇਖਣ ਯੋਗ ਆ ਜਮਾਂ।
ਹਾਂ ਹਾਂ ਹਾਂ
ਤੇ ਆਹ ਪੁਰਾਣਾ ਸ਼ਿਮਲਾ ਜਦੋਂ ਦੇਖਣਾ ਹੋਊਗਾ ਤਾਂ ਪੁਰਾਣਾ ਸ਼ਿਮਲਾ ਇੱਥੋਂ ਨਜ਼ਰ ਆਊਗਾ ਘਰਾਂ ਤੋਂ। ਇਹ ਪੁਰਾਣੇ ਘਰ ਨੇ ਸ਼ਿਮਲੇ ਦੇ, ਇਹ ਰਿਜ ਤੇ ਬਣੇ ਹੋਏ ਆ, ਇਸੇ ਕਰਕੇ ਜ਼ਿਆਦਾ ਮਸ਼ਹੂਰ ਹੈ ਇਹ।
ਇਹ ਸਾਰੀ ਪੁਰਾਣੀ ਬਿਲਡਿੰਗ ਮੰਨ ਲਓ ਵੀ
ਹੂੰ
ਹਾਂ
ਸ਼ਿਮਲੇ ਦੀ ਸਭ ਤੋਂ ਪੁਰਾਣੀ ਬਿਲਡਿੰਗ ਇਹੀ ਹੈ।
ਹਾਂਜੀ
ਹਾਂ ਜੀ, ਸਭ ਤੋਂ ਪੁਰਾਣੇ ਘਰ ਇਹ ਨੇ।
ਇਹ ਅਹ, ਇਹ ਆ ਗਿਆ ਆਪਣੇ ਚੌਕ ਸਾਰਾ।
ਹਾਂ, ਰਿਚੋ ਕੋ ਆ ਗਿਆ ਜੀ, ਚਰਚ ਬਣਿਆ ਜੀ,
ਜਦੋਂ ਅੱਗੇ ਜਾਓਗੇ ਉੱਥੇ ਚਰਚ ਬਣਿਆ ਹੋਇਆ, ਚਰਚ ਦੇਖਣ ਯੋਗ ਹੈ। ਹਾਂ, ਇਹ ਤਾਂ ਮੌਸਮ ਸਭ ਤੋਂ ਟੌਪ ਮੌਸਮ ਆ।
ਟੌਪ ਮੌਸਮ ਹੈ ਜੀ।
ਮੌਸਮ ਆ ਜੀ ਉੱਥੇ ਵੀ ਸਨੋ ਸਨੋ ਪੈ ਰਹੀ ਆ ਹੁਣ।
ਜੇ ਸ਼ਿਮਲੇ ਦੇ ਵਿੱਚ ਆਉਂਗੇ ਤਾਂ, ਹਾਂ, ਜੇ ਸ਼ਿਮਲੇ ਵਿੱਚ ਆਓ ਸਭ ਤੋਂ ਟੌਪ ਮੌਸਮ ਆ ਰਿਜ ਦਾ। Thank you.
ਇਹ ਤੁਹਾਡੇ ਬਲਦੇਵ ਸਿੱਧੂ ਜੀ, ਵਿੱਕੀ ਜੀ, ਇਹਨਾਂ ਨੇ ਤੁਹਾਨੂੰ ਦੱਸਿਆ ਜੀ ਇਸ ਮੈਦਾਨ ਤੇ ਅੱਜ ਅਸੀਂ ਘੁੰਮ ਫਿਰ ਰਹੇ ਹਾਂ। ਇਹ ਦੇਖੋ ਮਿੱਤਰ ਮੰਡਲੀ ਆ ਸਾਡੀ ਸਾਡੇ ਨਾਲ ਹੈ। ਇਹ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜੀ ਸਾਰੀਆਂ। ਇਹ ਦੇਖੋ ਇਹ ਵਾਤਾਵਰਨ, ਕਿੰਨੇ ਲੋਕ ਇਸ ਮੌਸਮ ਦਾ ਆਨੰਦ ਉਠਾ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿਵੇਂ ਮੁੰਡੇ ਕੁੜੀਆਂ ਨੌਜਵਾਨ ਹੱਥਾਂ 'ਚ ਹੱਥ ਪਾਈ ਫਿਰਦੇ ਨੇ।
ਅੰਗਰੇਜ਼ਾਂ ਵੇਲੇ
ਆਹ ਦੇਖੋ,
ਇਹ ਵੇਖ ਰਹੇ ਹੋ ਜੀ ਤੁਸੀਂ।
ਸਾਡੇ ਵੇਲੇ ਵੀ ਹੈਗਾ ਸੀ ਨਾ ਫੋਟੋ ਦਿਖਾਈ।
ਇਹ ਅੰਗਰੇਜ਼ਾਂ ਦੇ ਸਮੇਂ ਦਾ ਹੀ ਹੈ।
ਇਹ ਇਹ ਸਾਰਾ ਕੁਝ ਹੈ ਜਿਹੜਾ ਇਹ
ਇਹ ਅੰਗਰੇਜ਼ਾਂ ਸਮੇਂ ਦਾ ਬਣਾਇਆ ਜੀ, ਦੇਖੋ ਇੰਨਾ ਪੁਰਾਣਾ, ਹਜੇ ਵੀ ਇਹਦੀ ਹਾਲਤ ਉਸ ਤਰ੍ਹਾਂ ਹੀ ਪਈ ਹੈ ਜਿਵੇਂ ਇੰਨਾ ਪੁਰਾਣਾ ਹੈਗਾ।
ਇੱਕ ਇਹ ਹੋਟਲ ਦੀ ਖਾਸੀਅਤ ਹੋਰ ਹੈ ਜੀ, ਇਹਦੇ ਵਿੱਚ ਤੁਸੀਂ ਕੋਈ ਵੀ ਚੀਜ਼ ਮੰਗੋਗੇ ਤਾਂ ਹਾਜ਼ਰ ਮਿਲੂਗੀ ਤੁਹਾਨੂੰ। ਕੁਝ ਵੀ ਕਹਿ ਸਕਦੇ ਹੋ ਤੁਸੀਂ ਵੀ, ਭਿੰਡੀ ਆ ਜੀ, ਸਬਜ਼ੀ ਵੀ ਕਹਿ ਦੋ, ਚਾਹੇ ਜੀ ਚੱਕਰ ਕੁਝ ਵੀ ਕਹਿ ਸਕਦੇ ਹੋ ਤਾਂ ਤੁਹਾਨੂੰ ਹਾਜ਼ਰ ਮਿਲੂਗੀ।
ਕਿਹੜਾ ਹੋਟਲ?
ਇਹ ਇੱਕ ਹੋਟਲ ਦੀ ਇੱਕ ਸਿਫਤ ਹੈ ਜੀ।
ਆਸ਼ਿਆਨਾ ਰੈਸਟੋਰੈਂਟ ਹੈ ਜੀ।
ਹਾਂਜੀ
ਤੁਹਾਨੂੰ ਦੱਸ ਦਈਏ ਰਿੱਜ ਮੈਦਾਨ ਦੇ ਉੱਪਰ ਟੌਪ ਤੇ ਆਸ਼ਿਆਨਾ ਰੈਸਟੋਰੈਂਟ। ਤੇ ਤੁਹਾਨੂੰ ਇਹਨਾਂ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ। ਇਹ ਦੇਖੋ ਕਿੰਨਾ ਸੁਹਾਵਣਾ ਮੌਸਮ ਬਣਿਆ ਹੋਇਆ।
ਲੱਗ ਰਿਹਾ।
ਇਹ ਬੱਚੇ ਸਕੂਲੋਂ ਜਾ ਕੇ ਆ ਰਹੇ ਨੇ। ਇਹ ਵੇਖ ਰਹੇ ਹੋ ਸਾਰਾ ਜੀ। ਇਹ ਇੱਧਰ ਲਾਈਵ ਤਸਵੀਰਾਂ, ਬਹੁਤ ਹੀ ਖੂਬਸੂਰਤ, ਬਹੁਤ ਹੀ ਖੂਬਸੂਰਤ ਜਿਹੜਾ ਇਹ ਨਜ਼ਾਰਾ ਜੀ ਜਿਹੜਾ ਤੁਹਾਨੂੰ ਦਿਖਾਇਆ ਜਾ ਰਿਹਾ ਰਿੱਜ ਮੈਦਾਨ ਦਾ।
ਇਹ ਇੱਥੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ। ਇਹ ਇੱਥੇ ਲੋਕ ਘੁੰਮ ਫਿਰ ਰਹੇ ਨੇ।
ਇੱਧਰ ਕੀ ਆਪਣੇ ਬੰਦੇ
ਉਹ ਤਾਂ ਸਾਹਮਣੇ ਲਓ। ਇਹ ਇੱਥੇ ਅਟਲ ਬਿਹਾਰੀ ਵਾਜਪਾਈ ਜੀ ਦਾ ਜੀ ਸਟੈਚੂ ਲੱਗਿਆ ਹੋਇਆ। ਹੋਰ ਵੀ ਬਹੁਤ ਸਾਰੇ ਸਟੈਚੂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਵੇਖੋ, ਇਹ ਅਟਲ ਬਿਹਾਰੀ ਵਾਜਪਾਈ ਜੀ ਭਾਰਤ ਰਤਨ ਨਾਲ ਜਿਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ, ਉਹਨਾਂ ਦਾ ਇਹ ਜਿਹੜਾ ਸਟੈਚੂ ਹੈ ਇਹ ਲੱਗਿਆ ਹੋਇਆ। ਇਹ ਵੇਖ ਰਹੇ ਹੋ ਜੀ, ਇਹ ਘੋੜਿਆਂ ਤੇ ਕਿਸ ਤਰ੍ਹਾਂ ਮੌਸਮ ਦਾ ਆਨੰਦ ਲੈ ਰਹੇ ਨੇ। ਇਹ ਬੱਚੇ ਰਿੱਜ ਮੈਦਾਨ ਤੇ ਇਹ ਘੁੰਮ ਰਹੇ ਨੇ ਜੀ। ਜਗ੍ਹਾ ਜਗ੍ਹਾ ਬੱਚੇ ਨੇ, ਜੋੜੀਆਂ ਨੇ, ਨੌਜਵਾਨ ਮੁੰਡੇ ਕੁੜੀਆਂ ਨੇ, ਜਿਹੜਾ ਇਸ ਮੌਸਮ ਦਾ ਦੂਰ ਦੂਰ ਤੱਕ ਜਿੱਥੇ ਤੁਸੀਂ ਨਿਗਾਹ ਜਾਂਦੀ ਹੈ ਤੁਹਾਡੀ, ਹਰ ਜਗ੍ਹਾ ਸੁਹਾਵਣਾ ਮੌਸਮ, ਮਿੰਨੀ ਮਿੰਨੀ ਸਨੋਫਾਲ ਦੀ ਤਰ੍ਹਾਂ ਧੁੰਦ ਪੈ ਰਹੀ ਹੈ। ਬਹੁਤ ਵੱਡਾ ਮੈਦਾਨ ਹੈ ਜਿੱਥੇ ਲੋਕ ਅਕਸਰ ਹੀ ਘੁੰਮਣ ਫਿਰਨ, ਬਾਹਰੋਂ ਪਰਯਟਕ ਆਉਂਦੇ ਜਾਂਦੇ ਨੇ। ਜੋ ਵੀ ਸ਼ਿਮਲੇ ਆਉਂਦਾ ਉਹ ਜ਼ਰੂਰ ਇੱਥੇ ਆ ਕੇ ਜਾਂਦਾ। ਤੁਹਾਨੂੰ ਹੋਰ ਜਾਣਕਾਰੀ ਦਿੰਦੇ ਹਾਂ ਜੀ, ਇੱਥੇ ਹਿਮਾਚਲ ਦਾ ਨਿਰਮਾਤਾ ਜਸਵੰਤ ਸਿੰਘ ਪਰਮਾਰ, ਉਹਦੇ ਬਾਰੇ ਸਾਨੂੰ ਹਿਮਾਚਲ
ਫਾਊਂਡਰ ਆਫ ਹਿਮਾਚਲ ਨੇ, ਜਿਨ੍ਹਾਂ ਨੇ ਹਿਮਾਚਲ ਨੂੰ ਨਿਰਮਾਣ ਕੀਤਾ, ਹਿਮਾਚਲ ਦਾ ਨਿਰਮਾਤਾ ਨੇ ਹਿਮਾਚਲ ਦੇ ਜਸਵੰਤ ਸਿੰਘ ਪਰਮਾਰ, ਡਾਕਟਰ ਜਸਵੰਤ, ਉੱਨੀ ਸੌ ਛੇ ਤੋਂ ਉੱਨੀ ਸੌ ਇਕਿਆਸੀ। ਇਹ ਜਿਹੜੇ ਪਹਾੜੀ ਏਰੀਏ ਦੇ ਰਹਿੰਦੇ ਸੀ ਲੋਕ ਪਹਾੜਾਂ ਦੇ ਵਿੱਚ, ਉਹਨਾਂ ਨੂੰ ਲੈ ਕੇ ਕਾਫੀ ਚਿੰਤਤ ਸੀਗੇ ਤਾਂ ਕਿ ਇੱਥੇ ਇਸ ਤਰ੍ਹਾਂ ਦਾ ਸ਼ਹਿਰ ਵਸਾਇਆ ਜਾ ਸਕੇ, ਤਾਂ ਕਿ ਇਹਨਾਂ ਲੋਕਾਂ ਲਈ ਰੋਜੀ ਰੋਟੀ ਦਾ ਕੋਈ ਸਾਧਨ ਬਣ ਸਕੇ। ਇਹਨਾਂ ਨੇ ਉਸ ਨੂੰ ਆਪਣੇ ਚਿੰਤਾ ਦੇ ਵਿੱਚ ਲੈਂਦੇ ਹੋਏ, ਉਹ ਪਹਾੜੀ ਲੋਕਾਂ ਦੀ ਚਿੰਤਾ ਕਰਦੇ ਹੋਏ, ਤਾਂ ਉਸ ਸਮੇਂ ਇਹ ਹਿਮਾਚਲ ਦਾ ਇਹਨਾਂ ਨਿਰਮਾਣ ਕੀਤਾ ਸੀਗਾ। ਇਹ ਇਹ ਫਾਊਂਡਰ ਆਫ ਹਿਮਾਚਲ ਨੇ, ਯਾਨੀ ਕਿ ਨਿਰਮਾਤਾ ਨੇ।
ਇਹ ਦੇਖੋ ਜਸਵੰਤ ਸਿੰਘ ਪਰਮਾਰ ਹਿਮਾਚਲ ਦੇ ਨਿਰਮਾਤਾ ਨੇ ਜੀ ਜਿਹੜੇ, ਇਹ ਤੁਹਾਨੂੰ ਉਹਨਾਂ ਦੀਆਂ ਵੀ ਲਾਈਵ ਤਸਵੀਰਾਂ ਦਿਖਾਈਆਂ। ਇਹ ਬਹੁਤ ਸੋਹਣਾ ਇੱਥੇ ਸਟੈਚੂ ਲੱਗਿਆ ਹੋਇਆ। ਇਹ ਵੇਖੋ, ਇਹ ਬਹੁਤ ਸੋਹਣਾ ਸਟੈਚੂ ਲੱਗਾ ਜਿੱਥੇ ਬੱਚੇ ਖੇਲ ਰਹੇ ਨੇ। ਇਹ ਕਿੰਨੀ ਖੂਬਸੂਰਤ ਹਿਮਾਚਲ ਦੀ ਝਾਕੀ ਹੈ ਜੀ, ਇੱਕ ਹਿਮਾਚਲ ਦੀ ਲੜਕੀ ਬਣਾਈ ਗਈ ਹੈ ਜਿਹਦਾ ਬੁੱਤ ਇੱਥੇ ਲੱਗਿਆ ਹੋਇਆ। ਇਹ ਦਿਖਾ ਰਹੇ ਹਾਂ ਤੁਹਾਨੂੰ ਲਾਈਵ ਜੀ। ਇਹ ਇੱਥੋਂ ਨੀਚੇ ਦਾ ਜੇ ਤੁਹਾਨੂੰ ਵਿਊ ਦਿਖਾਈਏ, ਬਹੁਤ ਦੂਰ ਦੂਰ ਤੱਕ ਪਹਾੜੀਆਂ ਹੀ ਪਹਾੜੀਆਂ ਹਰੇ ਵੀ, ਹਾਲਾਂਕਿ ਹੁਣ ਮੌਸਮ ਇੰਨਾ ਹੋਣ ਕਰਕੇ ਧੁੰਦ ਹੀ ਧੁੰਦ ਫੈਲੀ ਹੋਈ ਹੈ, ਬਹੁਤ ਸੁਹਾਵਣਾ ਮੌਸਮ ਹੈ। ਤੁਹਾਨੂੰ ਫੇਰ ਲੈ ਚੱਲਦੇ ਹਾਂ। ਇਹ ਵੇਖ ਰਹੇ ਹੋ ਜੀ ਤੁਸੀਂ, ਇਹ ਸਾਡੇ ਮਿੱਤਰ ਮੰਡਲੀ ਦੇ ਨਾਲ ਅਸੀਂ ਆਏ ਹੋਏ ਹਾਂ।
ਉਹ ਕਹਿੰਦਾ ਕਹਿੰਦਾ ਇਹਨੂੰ ਪੁਰਾਣੇ ਰਾਜੇ ਪੁਰਾਣੇ ਪੁਰਾਣੇ ਘਰ ਸਾਰੇ ਦਿਖਾ ਦੀ ਕਹਿੰਦਾ।
ਇਹ ਸਾਡੇ ਸਾਰੇ ਮਿੱਤਰ ਨੇ ਜਿਹੜੇ ਆਏ ਹੋਏ ਨੇ ਸਾਰੇ।
ਹਾਂ, ਮੈਂ ਕਹਿੰਦਾ
ਕੀ ਕਹਿੰਦਾ?
ਇਹ ਵੇਖੋ ਜੀ,
ਉੱਥੇ ਉੱਥੇ ਵੀ ਜਾ ਕੇ ਕਹਿੰਦਾ ਬਣ- ਬਣਾਉਣੇ ਹੋਣਗੇ ਨਾ ਕਹਿੰਦਾ।
ਉਹ ਕਹਿੰਦਾ ਬੋਲਾਂ ਨੂੰ ਪੁਰਾਣੇ।
ਇਹ ਦੇਖੋ ਰਿੱਜ ਮੈਦਾਨ, ਇਹ ਸਾਡੀ ਮਿੱਤਰ ਮੰਡਲੀ
ਅੱਛਾ, ਤੂੰ ਕੋਈ ਵੇਚ ਕੇ ਤੈਨੂੰ ਪਤਾ ਲੱਗ ਗਿਆ।
ਇਹ ਘੁੰਮ ਰਹੇ ਨੇ।
ਇਹ ਵੇਖੋ ਜੀ, ਇਹ ਰਿੱਜ ਮੈਦਾਨ ਹੈ, ਹਰ ਪਾਸੇ ਸੁਹਾਵਣਾ ਹੀ ਸੁਹਾਵਣਾ ਮੌਸਮ, ਬਹੁਤ ਹੀ ਸੋਹਣਾ, ਬਹੁਤ ਹੀ ਖੂਬਸੂਰਤ। ਮੁੰਡੇ ਕੁੜੀਆਂ ਘੁੰਮ ਰਹੇ ਨੇ। ਹੋਰ ਤੁਹਾਨੂੰ ਇੱਕ ਸਟੈਚੂ ਬਣਿਆ ਹੋਇਆ ਜੀ ਇੱਥੇ, ਉਹ ਦਿਖਾਉਣੇ ਆ।
नहीं हुआ अभी तक, ओपन नहीं हुई है, इसका उद्घाटन होना है।
ਇਹ ਅਜੇ ਮੂਰਤੀ ਹੈ ਜਿਹੜੀ।
ਇਹ ਹਿਮਾਚਲ ਦੇ ਵੀਰਭੱਦਰ ਸਿੰਘ ਜੀ ਅਹ ਪੂਰਵ ਮੁੱਖ ਮੰਤਰੀ ਨੇ, ਛੇ ਵਾਰ ਮੁੱਖ ਮੰਤਰੀ ਰਹੇ ਹਿਮਾਚਲ ਦੇ। ਇਹ ਕभी ਵੀ ਚੋਣ ਨਹੀਂ ਹਾਰੇ, ਕਦੇ ਚੋਣ ਨਹੀਂ ਹਾਰੇ। ਸੈਂਟਰ ਦੇ ਵਿੱਚ ਐਮਪੀ ਵੀ ਰਹੇ, ਵਜ਼ੀਰ ਵੀ ਬਣੇ ਇੰਦਰਾ ਗਾਂਧੀ, ਸ਼੍ਰੀਮਤੀ ਇੰਦਰਾ ਗਾਂਧੀ ਦੇ ਸਮੇਂ। ਤੇ ਇਹਨਾਂ ਦੀ ਸਭ ਤੋਂ ਵੱਡੀ ਦੇਣ ਹਿਮਾਚਲ ਨੂੰ ਮੁੱਖ ਮੰਤਰੀ ਅਹ ਵੀਰਭੱਦਰ ਸਿੰਘ ਜੀ ਹੈ।
इनका मूर्ति स्थापना करनी है।
ਛੇ ਵਾਰ ਮੁੱਖ ਮੰਤਰੀ ਰਹੇ, ਹਾਰੇ ਨਹੀਂ ਕਦੇ ਜ਼ਿੰਦਗੀ 'ਚ, ਚੋਣ ਨਹੀਂ ਹਾਰੇ ਕਦੇ। ਇਹ ਦੇਖੋ ਤੁਸੀਂ, ਇਹ ਅਭੀ ਇਹਨਾਂ ਦਾ ਜਿਹੜਾ ਬੁੱਤ ਆ ਉਹ ਉਸਾਰੀ ਅਧੀਨ ਬਣ ਰਿਹਾ ਹੈ।
ਇਹ ਦੇਖੋ ਜੀ,
ਓਪਨਿੰਗ ਕਰਨੀ ਇਸ ਤਰ੍ਹਾਂ
ਇਹ ਵੀਰਭੱਦਰ ਸਿੰਘ ਜੀ,
ਸਾਰੀ ਇੱਥੇ ਨਿਗਾਹ ਤਾਂ ਬਣਿਆ ਪਿਆ, ਓਪਨਿੰਗ ਕਰਨੀ ਔਰ ਹੁਣ ਉੱਥੇ ਜਾਵੇਂ ਤਾਂ ਚਲੋ ਕੋਈ ਨਹੀਂ।
ਇਹ ਉਸਾਰੀ ਅਧੀਨ ਇਹਨਾਂ ਦਾ ਅਜੇ ਉਦਘਾਟਨ ਕਰਨਾ ਬਾਕੀ ਰਹਿੰਦਾ, ਪਰ ਬੁੱਤ ਤਰਿਆ ਬਣਿਆ ਹੋਇਆ। ਬਹੁਤ ਬੁੱਤ ਇੱਥੇ ਰਿੱਜ ਮੈਦਾਨ ਤੇ ਲੱਗੇ ਹੋਏ ਨੇ ਜੀ, ਜਗ੍ਹਾ ਜਗ੍ਹਾ। ਇੱਕ ਹੋਰ ਸਟੈਚੂ ਹੈ, ਕਿਉਂਕਿ ਇੱਥੋਂ ਦੇ ਦੇਖੋ ਕਿਸ ਤਰ੍ਹਾਂ ਦਾ ਮੌਸਮ ਬਣਿਆ ਹੋਇਆ, ਬਹੁਤ ਹੀ ਖੂਬਸੂਰਤ। ਇਹ ਲੈਫਟੀਨੈਂਟ ਜਨਰਲ ਦੌਲਤ ਸਿੰਘ ਨੇ, ਇਹਦੇ ਬਾਰੇ ਸਾਨੂੰ ਜਾਣਕਾਰੀ। ਇਹ ਉਹਨਾਂ ਦਾ ਬੁੱਤ ਬਣਿਆ ਹੋਇਆ ਜਿਹੜੇ ਸ਼ਹੀਦ ਹੋ ਗਏ ਸੀ। ਦੇਖੋ, ਬਹੁਤ ਖੂਬਸੂਰਤ ਮੈਦਾਨ ਆ ਜੀ, ਬਹੁਤ ਹੀ ਖੂਬਸੂਰਤ ਸ਼ਹਿਰ, ਜਿੱਥੇ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਰਿੱਜ ਮੈਦਾਨ ਦੀਆਂ।
ਹੈਂ ਤੁਸੀਂ ਇੱਧਰ ਆਏ ਨਹੀਂ?
ਇਹ ਦੇਖੋ ਮੁੰਡੇ ਕੁੜੀਆਂ ਨੌਜਵਾਨ ਕਿਸ ਤਰ੍ਹਾਂ ਸੈਰ ਕਰਦੇ, ਮੌਸਮ ਦਾ ਆਨੰਦ ਲੈਂਦੇ ਘੁੰਮ ਰਹੇ ਨੇ।
ਉਦੋਂ ਆਏ, ਉਦੋਂ ਫਿਰ ਨਾਲ ਦੀ ਨਾਲ ਸਾਨੂੰ ਜਾਣਾ ਪਤਾ ਹੀ ਨਹੀਂ ਗਿਆ।
ਇਹ ਸਾਡੇ ਮਿੱਤਰ ਸਾਡੇ ਨਾਲ ਆਏ ਹੋਏ ਨੇ ਜੀ, ਘੁੰਮ ਰਹੇ ਆ ਇੱਥੇ ਅਸੀਂ।
ਆਪਣਾ ਜੀ ਹਾਂਜੀ
ਦੋਸਤੋ, ਰਿੱਜ ਤੇ ਜ਼ਰੂਰ ਆਓ ਜੇ ਸ਼ਿਮਲੇ ਆਉਣਾ ਨਾ, ਰਿੱਜ ਤੇ ਜ਼ਰੂਰ ਆ ਕੇ ਜਾਓ।
ਹਾਂ, ਇਹ ਤੁਹਾਨੂੰ ਸਲਾਹ ਦੇ ਰਹੇ ਨੇ ਜਦੋਂ ਵੀ ਇੱਥੇ ਆਵੋ ਰਿੱਜ ਮੈਦਾਨ ਤੇ
ਦੇਖ ਆਪਾਂ ਖਰੀਦਾਂ ਖਰੂਦਾਂ ਫਿਰਦੇ ਰਹੇ ਜਿਹੜੇ ਬੁੱਕਲ ਚ ਨੇ ਦੀਵੇ ਦੇ
ਮੈਂ ਨਾ ਪੰਜ ਛੇ
ਜ਼ਰੂਰ ਆ ਕੇ ਜਾਓ।
ਨੇਰਾ
ਵਾਰ ਆ ਗਿਆ ਮੈਂ ਸ਼ਿਮਲੇ, ਪਰ ਜਿੰਨਾ ਇੰਨਾ ਵਿਊ ਨਹੀਂ ਕਦੇ ਦੇਖਿਆ ਇੰਨਾ।
ਆਹ ਵੇਖੋ ਕਿੰਨਾ ਖੂਬਸੂਰਤ ਹੈ।
ਰਾਤ ਨੂੰ ਵਿਊ ਬਥੇਰਾ ਗੇੜੇ ਦਿੰਦੇ ਜਿਹੜਾ ਅੱਜ ਹੈ।
ਉਹ ਉਹ ਉਹਦੀ ਉਹ ਲਾਈਨਾਂ ਦੇ
ਇੱਧਰ ਨੂੰ ਆ ਜਾ ਪਹਿਲਾਂ।
ਇਹ ਲੈ ਚ ਨਹੀਂ
ਉਹ ਬਾਅਦ ਚ ਉਹਦੀ ਬਣਾ।
ਹਾਂ, ਇਹ ਦੇਖੋ ਜੀ,
ਬਸ ਉਧਰੋਂ ਥੱਲੇ ਉਤਰਾਂਗੇ, ਆਹੀ ਹੈ ਬਸ ਮੇਨ ਤਾਂ ਚੌਂਕ।
ਨਾ ਨਾ ਇਧਰ ਇੰਦਰਾ ਇੰਦਰਾ ਗਾਂਧੀ ਬੁੱਤ ਤੇ।
ਇਹ ਤੁਹਾਨੂੰ ਇੱਥੇ ਇੱਕ ਹੋਰ ਸਟੈਚੂ ਲੱਗਿਆ ਹੋਇਆ, ਉਹ ਵੀ ਦਿਖਾਉਣੇ ਆ। ਸਾਡੇ ਪੂਰਵ ਪ੍ਰਧਾਨ ਮੰਤਰੀ ਨੇ ਇੰਦਰਾ ਗਾਂਧੀ ਜੀ, ਜੋ ਇਹਨਾਂ ਨੇ ਬਹੁਤ ਚਿਰ ਦੇਸ਼ ਤੇ ਰਾਜ ਕੀਤਾ, ਸ਼੍ਰੀਮਤੀ ਇੰਦਰਾ ਗਾਂਧੀ ਜੀ ਦਾ ਵੀ ਇੱਥੇ ਸਟੈਚੂ ਲੱਗਿਆ ਹੋਇਆ।
ਸ਼੍ਰੀਮਤੀ ਇੰਦਰਾ ਗਾਂਧੀ।
ਕਿਉਂਕਿ ਸ਼ਿਮਲਾ ਨੂੰ ਮੌਕੇ ਤੇ ਜੋ ਵੀ ਲੀਡਰ, ਵੱਡੇ ਲੀਡਰ ਹੋਏ ਨੇ, ਮੁੱਖ ਮੰਤਰੀ ਹੋਏ ਨੇ ਜਾਂ ਪ੍ਰਧਾਨ ਮੰਤਰੀ ਹੋਏ ਨੇ, ਇਹਨਾਂ ਨੂੰ ਬਣਾਉਣ 'ਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਇਹ ਦੇਖੋ ਜੀ, ਇਹ ਸ਼੍ਰੀਮਤੀ ਇੰਦਰਾ ਗਾਂਧੀ ਜੀ ਦਾ ਸਟੈਚੂ ਲੱਗਿਆ ਹੋਇਆ ਇੱਥੇ।
ਇਹ ਦੇਖ ਰਹੇ ਹੋ ਤੁਸੀਂ ਉੱਪਰ, ਇਹ ਸ਼੍ਰੀਮਤੀ ਇੰਦਰਾ ਗਾਂਧੀ ਜੀ ਸਾਡੇ ਪੂਰਵ ਪ੍ਰਧਾਨ ਮੰਤਰੀ ਨੇ, ਜਿਨ੍ਹਾਂ ਦਾ ਸਟੈਚੂ ਇੱਥੇ ਲੱਗਿਆ ਹੋਇਆ। ਇਹ ਵੀ ਸਭ ਕੁਝ ਰਿੱਜ ਮੈਦਾਨ ਤੇ ਹੀ ਹੈ। ਇਹ ਦੇਖੋ, ਇਹ ਖੂਬਸੂਰਤ ਨਜ਼ਾਰੇ, ਕਿਉਂਕਿ ਬਰਸਾਤ ਹੋ ਰਹੀ ਹੈ ਥੋੜੀ ਥੋੜੀ ਮਿੰਨੀ ਮਿੰਨੀ, ਇਸ ਕਰਕੇ ਕਈ ਜਗ੍ਹਾ
ਫੰਕਸ਼ਨ ਹੋਣਾ ਖੋਲੀ ਦੇਣਾ ਕੰਮ ਬੈਠ
ਇਹ ਜਿਹੜੇ ਇੱਥੇ ਬਾਜ਼ਾਰ ਲੱਗੇ ਹੋਏ ਸੀ ਇਹ ਬੰਦ ਹੋ ਗਏ। ਪਰ ਬੱਚੇ ਦੇਖੋ ਕਿਸ ਤਰ੍ਹਾਂ
ਮੈਂ ਨਹੀਂ ਆਇਆ ਪਹਿਲਾਂ।
ਘੁੰਮ ਰਹੇ ਨੇ,
ਇੱਕ ਆਹ ਬੱਚਿਆਂ ਦੀ ਗੇਮ ਬਣਾਈ ਜੀ ਇੱਕ।
ਕਿੰਨੀਆਂ ਖੂਬਸੂਰਤ ਬਿਲਡਿੰਗਾਂ ਬਣੀਆਂ ਹੋਈਆਂ ਨੇ। ਇਹ ਚਰਚ ਹੈ ਜੀ ਸਾਹਮਣੇ ਦੇਖ ਰਹੇ ਹੋ, ਬਹੁਤ ਹੀ ਖੂਬਸੂਰਤ ਨਜ਼ਾਰਾ। ਸ਼ਿਮਲੇ ਦਾ ਦਿਲ, ਰਿੱਜ ਮੈਦਾਨ, ਮਾਲ ਰੋਡ, ਇਹ ਸਾਰਾ ਏਰੀਆ ਇੱਥੇ ਪੈਂਦਾ। ਇਹ ਦੇਖੋ ਜੀ, ਇੱਕ ਇਸ ਤਰ੍ਹਾਂ ਦਾ ਪਰਮਾਨੈਂਟ ਹੀ ਝੂਲਾ ਬਣਾਇਆ ਹੋਇਆ ਬੱਚਿਆਂ ਲਈ ਸਿਰਫ, ਜਿੱਥੇ ਬੱਚੇ ਖੇਡਦੇ ਨੇ, ਬੱਚਿਆਂ ਦੇ ਖੇਲਣ ਲਈ। ਇਹ ਦੇਖੋ, ਇਸ ਤਰ੍ਹਾਂ ਵਿਊ ਉੱਪਰੋਂ ਦੀਂਦਾ।
ਥੱਲੇ ਆ ਚੜਕੀ ਥੱਲੇ ਆ
ਤੁਹਾਨੂੰ ਦਿਖਾ ਰਿਹਾ ਜੀ ਲਾਈਵ ਤਸਵੀਰਾਂ।
ਘੋੜੇ ਦੇ
ਬੱਚੇ, ਬੁੱਢੇ, ਜਵਾਨ ਜੋ ਵੀ ਨੇ, ਹਰ ਚੀਜ਼, ਹਰ ਵਰਗ। ਆ ਇੱਥੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਜੀ, ਇੱਥੇ ਘੋੜਿਆਂ ਵਾਲੇ ਵੀ ਖੜੇ ਨੇ, ਜਿਸ ਨੇ ਘੋੜ ਸਵਾਰੀ ਕਰਨੀ ਹੈ ਕਿਸੇ ਨੇ, ਤੇ ਮੌਸਮ ਦਾ ਆਨੰਦ ਹੈ ਜਿਹੜਾ
ਜੇ ਕਿਸੇ ਨੇ ਘੋੜਸਵਾਰੀ ਕਰਨੀ ਆ ਤਾਂ ਇੱਥੋਂ ਆ ਕੇ ਉਹ ਘੋੜਾ ਲੈ ਸਕਦਾ ਤੇ ਇੱਥੇ ਘੋੜਸਵਾਰੀ ਕਰਾਉਂਦੇ ਆ। ਜਿਹਨੇ ਰਿੱਜ ਦੀ ਘੋੜਸਵਾਰੀ ਕਰਨੀ ਆ, ਇੱਥੋਂ ਘੋੜਾ ਲਓ, ਇੱਥੋਂ ਘੋੜਸਵਾਰੀ ਕਰੋ ਉਹਦੀ।
ਘੋੜ ਸਵਾਰੀ ਕਰਨੀ ਹੈ,
ਲਈਏ ਘੋੜਾ ਲਈਏ, ਦੇਖੇ ਕਿਹੜਾ ਸਾਰੇ ਕਿਤੇ ਦੇਖੀ।
ਕਿਉਂਕਿ ਥੋੜਾ ਕਾਫੀ ਲੰਮਾ ਹੈ। ਇਹ ਦੇਖੋ ਜੀ, ਇੱਥੇ ਘੋੜਿਆਂ ਤੇ ਬੱਚਿਆਂ ਨੂੰ ਹੋਰ ਨੂੰ ਬਿਠਾ ਰਹੇ ਨੇ। ਇਹਨੂੰ ਕਿਸੇ ਨੂੰ ਬੁਲਾਓ, ਉਹਨੂੰ ਪੁੱਛੀਏ ਕਿੰਨੇ ਚਿਰ ਤੋਂ ਕਰ ਰਹੇ ਹੋ ਕੰਮ। ਇਹ ਦੇਖੋ ਜੀ,
ਕਿੰਨੇ ਪੈਸੇ?
ਤੇ ਫਸਾ ਚੜੇ
कितने पैसे है इसके?
तो मेरे को पता नहीं है, ਕਿਤਨੇ ਵਜੇ ਤੱਕ
क्या है इसे?
ਇਹ ਦੇਖੋ ਜੀ,
ਅੱਗੇ ਫੋਟੋ ਖਿਚਵਾਉਣੀ ਹੋ?
कितनी देर के वहाँ पे हो? कितने समय तक?
ਉਹ ਉਹ ਉੱਥੇ ਚੌਂਕ ਤੱਕ।
ਮੈਂ ਬਹੁਤ ਪੁੱਛਣਾ ਤਾਂ ਉਹਨਾਂ ਤੋਂ ਹੈ।
कितने समय
ਇਹ ਦੇਖੋ ਜੀ, ਇਹ ਘੋੜ ਸਵਾਰ ਘੋੜੇ ਨੇ ਜਿਹੜੇ
हाँ बैठना भी डेढ़ सौ रुपये का।
ਤੁਹਾਨੂੰ ਦਿਖਾ ਰਹੇ ਹਾਂ। ਇਹ ਰੋਡ ਇੱਧਰ ਜਾ ਰਹੀ ਹੈ ਬਹੁਤ ਦੂਰ ਤੱਕ, ਪਰ ਪੌੜੀਆਂ ਚੜ੍ਹਦੀਆਂ ਨੇ। ਤੇ ਤੁਹਾਨੂੰ ਇੱਕ ਹੋਰ ਸਟੈਚੂ ਦਿਖਾਉਣੇ ਆ ਜੀ, ਜਿਹੜਾ ਇੱਥੇ ਚਰਚ ਦੇ ਕੋਲ ਰਿੱਜ ਮੈਦਾਨ 'ਚ ਹੀ ਲੱਗਿਆ ਹੋਇਆ। ਇਹ ਦੇਖੋ, ਇਹ ਇੱਥੇ ਚਨਾ ਵੇਚਣ ਵਾਲੇ ਨੇ ਜਿਹੜੇ, ਇਹ ਵੇਚ ਰਹੇ ਨੇ ਜੀ। ਲਾਈਵ ਤਸਵੀਰਾਂ ਇਸ ਘੋੜੇ ਨੇ ਜੀ। ਹੋਰ ਇੱਕ ਇੱਥੇ ਸਟੈਚੂ ਲੱਗਿਆ ਹੋਇਆ ਜਿਹੜਾ ਤੁਹਾਨੂੰ ਦਰਸ਼ਨ ਕਰਾਉਣੇ ਆ ਜਿਹਦੇ।
ਇਹ ਵੀ ਰਿੱਜ ਮੈਦਾਨ ਦੇ ਅੰਦਰ ਹੀ ਹੈ। ਇਹ ਦੇਖੋ, ਇਹ father of nation Mahatma Gandhi ji the statue ਹੈ ਜੀ। ਇਹ ਸਾਡੇ ਫਾਦਰ ਆਫ ਨੇਸ਼ਨ ਨੇ, ਜਿਨ੍ਹਾਂ ਨੂੰ ਰਾਸ਼ਟਰਪਿਤਾ ਦੇ ਨਾਮ ਨਾਲ ਜਾਣਿਆ ਜਾਂਦਾ, ਮਹਾਤਮਾ ਗਾਂਧੀ ਜੀ। ਇਹਨਾਂ ਦਾ ਵੀ ਇੱਥੇ ਜਿਹੜਾ ਸਟੈਚੂ ਉਹ ਲਗਾਇਆ ਗਿਆ। ਬਹੁਤ ਖੂਬਸੂਰਤ ਨਜ਼ਾਰਾ ਦੇਖੋ ਜੀ। ਇਹ ਹਿਮਾਚਲ ਦੀ ਫੋਰਸ ਹੈ ਜਿਹੜੀ ਇੱਥੇ ਨਿਗਰਾਨੀ ਰੱਖੇ ਹੋਏ ਪਹਿਰਾ ਦੇ ਰਹੀ ਹੈ। ਇਹ ਲਾਈਵ ਤਸਵੀਰਾਂ। ਇਹ ਤੁਹਾਨੂੰ ਇੱਥੇ ਹੁਣ ਚਰਚ ਹੈ ਜੀ, ਬਹੁਤ ਪੁਰਾਣੀ, ਅੰਗਰੇਜ਼ਾਂ ਦੇ ਟਾਈਮ ਦੀ, ਜਦੋਂ ਕਦੇ ਸ਼ਿਮਲਾ ਵਸਿਆ ਹੋਊਗਾ ਉਸ ਟਾਈਮ ਇਹ ਚਰਚ ਹੋਂਦ ਵਿੱਚ ਆਈ ਹੋਈ, ਜਦੋਂ ਇੱਥੇ ਲੋਕ ਰਹਿਣ ਲੱਗੇ ਨੇ। ਇਹ ਇਹ ਸ਼ਿਮਲਾ ਦੀ ਨਿਸ਼ਾਨੀ ਹੈ ਇੱਕ। ਇਹ ਦਿਖਾ ਰਹੇ ਹਾਂ ਤੁਹਾਨੂੰ ਉਹਦੀਆਂ ਲਾਈਵ ਤਸਵੀਰਾਂ। ਇਹ ਉਹ ਚਰਚ ਹੈ ਜੀ, ਬਹੁਤ ਹੀ ਖੂਬਸੂਰਤ ਚਰਚ ਹੈ। ਇੱਥੇ ਲੋਕ ਤਸਵੀਰਾਂ ਕਰਾ ਰਹੇ ਨੇ, ਸੈਲਫੀਆਂ ਲੈ ਰਹੇ ਨੇ। ਬਹੁਤ ਹੀ ਖੂਬਸੂਰਤ ਨਜ਼ਾਰਾ ਵੇਖ ਰਹੇ ਹੋ। ਤੁਹਾਨੂੰ ਥੋੜਾ ਨੇੜੇ ਹੋ ਕੇ ਦਿਖਾਉਣੇ, ਧੁੰਦ ਜ਼ਿਆਦਾ ਕਾਰਨ। ਇਹ ਲਾਈਵ ਤਸਵੀਰਾਂ ਨੇ ਜੀ ਚਰਚ ਦੀਆਂ। ਇਹ ਸਾਡੇ ਸਿਟੀ ਦੇ, ਇਹ ਦੇਖੋ ਜੀ, ਇਹ ਚਰਚ ਹੈ। ਹੋਰ ਤੁਹਾਨੂੰ ਬਹੁਤ ਹੀ ਖੂਬਸੂਰਤ ਨਜ਼ਾਰਾ, ਲਾਈਵ ਤਸਵੀਰਾਂ ਦੇਖ ਰਹੇ ਹੋ, ਬਹੁਤ ਹੀ ਖੂਬਸੂਰਤ। ਇਹ ਸ਼ਿਮਲਾ ਜੀ, ਸ਼ਿਮਲਾ ਚਰਚ। ਬਹੁਤ ਖੂਬਸੂਰਤ ਬਾਜ਼ਾਰ ਬਣੇ ਹੋਏ ਨੇ, ਬੱਚੇ ਘੁੰਮ ਰਹੇ ਨੇ, ਮੁੰਡੇ ਕੁੜੀਆਂ, ਸਟੂਡੈਂਟ।
ਹੁਣ ਥੋੜੀ ਥੋੜੀ ਬਰਸਾਤ ਹੋਣ ਲੱਗ ਗਈ। ਲਾਈਵ ਨੂੰ ਬੰਦ ਕਰਦੇ ਹਾਂ।
ਬੂੰਦਾਬਾਂਦੀ ਹੋ ਰਹੀ ਹੈ। ਦੁਬਾਰਾ ਛੇਤੀ ਜੁੜਾਂਗੇ, ਦੁਬਾਰਾ ਛੇਤੀ ਜੁੜਾਂਗੇ, ਤੁਹਾਨੂੰ ਫਿਰ ਦਿਖਾਵਾਂਗੇ ਤੇ ਮਾਲ ਰੋਡ ਵੀ ਦਿਖਾਵਾਂਗੇ ਤੁਹਾਨੂੰ ਤੇ ਨਾਲ ਨਾਲ ਹੋਰ ਜੋ ਵੀ ਇੱਥੇ ਦੇ ਇਤਿਹਾਸਕ ਚੀਜ਼ਾਂ ਨੇ ਜਾਂ ਕੋਈ ਜਾਣਕਾਰੀ ਯੋਗ ਨੇ, ਜ਼ਰੂਰ ਦਿਖਾਵਾਂਗੇ।
ਧੰਨ।
Thank you.